ਕਰਦੀ ਆ ਨਾ ਝੂਰਤੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਤੂੰ ਨੇੜੇ ਆਉਣਾ ਮਾਰੂਗੀ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੂੜ ਚੱਕ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਤੇ ਦੌਲਤਪੁਰੇ ਤੋਂ ਸਿੱਧੀ ਸੜਕ ਹੀ ਆਉਂਦੀ ਹੈ ਇਸ ਪਿੰਡ ਨੂੰ।
ਆਹ ਨੂੰ ਕਰਦੇ ਪਿੱਛੋਂ।
ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਇੱਕ ਟੌਪ ਕਲਾਸ ਮੈਂਹ, ਚੰਗੇ ਦੁੱਧ ਦੀ ਮਾਲਕਣ, ਕਿੰਨੇ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ, ਕਿੰਨਾ ਇਹ ਪੀਕ ਲੈਵਲ ਦਾ ਦਿੰਦੀ ਆ, ਆਓ ਕਰਦੇ ਆਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਵੀਰੇ ਨਾਮ ਦੱਸੀਏ ਇੱਕ ਵਾਰੀ ਆਪਣਾ ਬਾਈ।
ਪਰਮਜੀਤ ਸਿੰਘ ਜੀ।
ਠੀਕ ਆ ਪਰਮਜੀਤ ਬਾਈ, ਜਿਹੜੀ ਮੈਂਹ ਆਪਣੀ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਬਾਈ?
ਤੀਜਾ ਜੀ, ਤੀਜਾ।
ਤੀਜਾ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਅੱਠ ਦਸ ਦਿਨ ਹੋ ਗਏ ਹੋਣਗੇ।
ਅੱਠ ਦਸ ਦਿਨ ਹੋ ਗਏ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਇਸ ਟਾਈਮ ਤੇਰਾਂ ਕਿਲੋ ਆ ਜੀ।
ਠੀਕ ਆ ਵੀਰੇ, ਕਿੰਨਾ ਦੇ ਦਿੰਦੀ ਪੀਕ ਲੈਵਲ ਦਾ ਇਹ?
ਅਠਾਰਾਂ ਕਿਲੋ ਦੇ ਦਿੰਦੀ ਹੈ ਜੀ।
ਜੇ ਕੋਈ ਚੋ ਕੇ ਖਰੀਦਣੀ ਚਾਹੁੰਦਾ ਹੋਇਆ ਤਾਂ ਵੀ ਆ ਜੇ।
ਹਾਂਜੀ, ਦੁੱਧ ਦੇ ਕਰਕੇ ਦੇਵਾਂਗੇ ਨਹੀਂ ਤਾਂ।
ਠੀਕ ਆ ਵੀ, ਮਤਲਬ ਸੌਦਾ ਕਰ ਲਵੇ, ਅਠਾਰਾਂ ਕਿਲੋ ਚੋ ਕੇ ਲੈ ਜਾਵੇ।
ਹਾਂਜੀ ਹਾਂਜੀ।
ਠੀਕ ਆ ਬਾਈ, ਕੱਟਾ ਮਗਰ ਕੇ ਕੱਟੀ ਬਾਈ?
ਕੱਟਾ ਜੀ।
ਕਿਹੜੇ ਸੀਮਨ ਦਾ ਆ ਗਿਆ ਬਾਈ ਇਹ?
ਇਹ ਤਾਂ ਇਹਨੇ ਰਖਾਇਆ ਜੀ, ਪਤਾ ਨਹੀਂ ਕਿਹੜੀ ਦਾ।
ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇੱਕ ਨੱਬੇ।
ਠੀਕ ਆ, ਇਹਦੇ ਵਿੱਚੋਂ ਮਾਣ ਤਾਣ ਬਾਈ?
ਆਏ ਗਏ ਤਾਂ ਕਰ ਦਿਆਂਗੇ ਮਾੜਾ ਤੜਾ ਜੀ।
ਠੀਕ ਆ, ਕੱਢਿਓ ਬਾਹਰ ਨੂੰ, ਤੋਰਿਓ ਬਾਈ ਮਾੜਾ ਜਿਹਾ, ਖੋਲਿਓ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ, ਤੇਰਾਂ ਕਿਲੋ ਦੁੱਧ ਤਿਆਰ ਆ ਹੁਣ ਅੱਠ ਦਸ ਦਿਨਾਂ ਦੀ ਸੂਈ ਥੱਲੇ। ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਆ ਜਿਹੜਾ ਇਹਦਾ ਪੀਕ ਲੈਵਲ ਦਾ। ਬਾਈ ਹੁਣੀ ਆਂਦੇ ਵੀ ਭਾਵਾਂ ਦੀ ਕੋਈ ਸੌਦਾ ਕਰ ਲਵੇ ਤਾਂ ਭਾਵੇਂ ਦੀ ਕੋਈ ਚੋ ਕੇ ਲੈ ਜਾਵੇ, ਕੋਈ ਚਾ ਵਿਚਾਰ ਨਹੀਂ ਗਾ ਸਾਨੂੰ ਵੀ ਸੌਦਾ ਕਰੇ ਅਗਲਾ ਆਪਦਾ ਦੋਵੇਂ ਟਾਈਮ ਨੌ ਨੌ ਕਿਲੋ ਡੰਗ ਦਾ ਦੁੱਧ ਚੋ ਕੇ ਬਾਈ ਜਦੋਂ ਪੈਸੇ ਲਾਉਣੇ ਆ ਤੇ ਲੈ ਕੇ ਜਾਵੇ ਬਾਈ।
ਬਸ ਬਸ।
ਤੇ ਬਾਈ ਤੁਸੀਂ ਮੈਂਹ ਵੇਖੋ ਕਿ ਇਹਨਾਂ ਦੀ ਲੇਵੇ ਲੂਵੇ ਦੀ ਬੜੀ ਫਿਟਿੰਗ ਆ, ਆਉਂਦੀ ਕ੍ਰਾਸ ਬਰੀਡ 'ਚ ਹੈ, ਨਾ ਪਿਓਰ ਮੋਹਰਾ 'ਚ ਤੇ ਨਾ ਪਿਓਰ ਨੀਲੀ ਰਾਵੀ ਦੇ ਵਿੱਚ ਆ, ਪਰ ਮੈਂਹ ਦੇ ਕਰੈਕਟਰ ਬਹੁਤ ਚੰਗੇ ਆ, ਅੰਗ ਬਹੁਤ ਚੰਗੇ ਆ ਮੈਂਹ ਦੇ ਜਿਹੜੇ ਹੈਗੇ ਆ ਮਿੱਤਰੋ। ਕੱਟਾ ਮਗਰ ਆ, ਅੱਠ ਦਸ ਦਿਨ ਦਾ ਸੂਆ ਵਾ, ਤੇਰਾਂ ਕਿਲੋ ਦੁੱਧ ਇਸ ਟਾਈਮ ਹਾਜ਼ਰ ਆ, ਤਿਆਰ ਆ। ਦਸ ਸੌਰੀ ਅਠਾਰਾਂ ਕਿਲੋ ਦੁੱਧ ਇਹ ਪੀਕ ਲੈਵਲ ਦਾ ਜਿਹੜਾ ਦਿੰਦੀ ਆ। ਗੱਲਬਾਤ ਲਈ ਆਪਾਂ ਨੰਬਰ ਲੈ ਲੈਣੇ ਵੀਰੇ, ਨੰਬਰ ਦਾ ਹੀ ਕਿਰਾਂ ਦੇ
ਸਤਾਨਵੇਂ ਅੱਠ ਸੌ ਗਿਆਰਾਂ ਸਤਾਨਵੇਂ ਅੱਠ ਸੌ ਗਿਆਰਾਂ
ਕਿੰਨਾ ਵੀਰੇ? ਸਤਾਨਵੇਂ ਅੱਠ ਸੌ ਗਿਆਰਾਂ ਇਕਿਆਸੀ ਨੌ ਸੌ ਅਠਾਹਠ, ਸਤਾਨਵੇਂ ਅੱਠ ਸੌ ਗਿਆਰਾਂ ਗਾਂ ਵੀਰੇ ਇਕਿਆਸੀ ਨੌ ਸੌ ਅਠਾਹਠ।
ਇਕਿਆਸੀ ਨੌ ਸੌ ਅਠਾਹਠ। ਹਾਂਜੀ, ਇਕਿਆਸੀ ਨੌ ਸੌ ਅਠਾਹਠ।
ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ, ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ। ਹੋਰ ਮੱਝ ਆ ਬਾਈ ਹੁਣਿਆਂ ਦੇ ਕੋਲੇ, ਆਪਾਂ ਇਹਦੇ ਬਾਰੇ ਵੀ ਡਿਟੇਲ ਜਾਣ ਲੈਂਦੇ ਆ ਵੀਰ ਤੋਂ। ਵੀਰੇ ਇਹਦੀ ਕੀ ਡਿਟੇਲ ਆ ਬਾਈ?
ਸੋਲਾਂ ਕਿਲੋ।
ਨਹੀਂ, ਕਿੰਨਵਾਂ ਸੂਆ ਸੂਈ ਆ ਬਾਈ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਅੱਠ ਕੁ ਦਿਨ ਹੋ ਗਏ ਜੀ ਇਹਨੂੰ ਵੀ ਸੂਈ ਨੂੰ।
ਠੀਕ ਆ ਵੀਰੇ, ਕੱਟਾ ਦੇਗੀ ਕੱਟੀ ਬਾਈ?
ਕੱਟੀ ਆਈ।
ਅੱਛਾ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਇਸ ਟਾਈਮ ਤੇਰਾਂ ਕਿਲੋ ਆਈ।
ਠੀਕ ਆ, ਕਿੰਨੇ ਦਿਨਾਂ ਦਾ ਸੂਆ ਹੋ ਗਿਆ? ਅੱਠਾਂ ਦਿਨਾਂ ਦਾ ਬਾਈ?
ਅੱਠਾਂ ਦਿਨਾਂ ਦਾ ਜੀ।
ਠੀਕ ਆ, ਪੀਕ ਲੈਵਲ ਦਾ ਕਿੰਨਾ ਦੁੱਧ ਦੇ ਦਿੰਦੀ ਬਾਈ?
ਐਰ ਕੀ ਵੇਖੋ ਕਿੰਨਾ ਦੇਵੇ, ਐਰ ਕੀ ਅਠਾਰਾਂ ਕਿਲੋ ਦੀ ਉਮੀਦ ਆ।
ਹਾਂ ਠੀਕ ਆ ਬਾਈ। ਅੱਛਾ, ਸੂਆ ਇਹ ਵੀ ਦੂਜਾ ਹੀ ਸੂਈ ਆ ਬਾਈ?
ਪਿਛਲੇ ਸਾਲ ਇਹ ਦੂਜਾ ਸੂਆ ਸੂਈ।
ਠੀਕ ਆ, ਰੇਟ ਇਹਦਾ ਬਾਈ?
ਇੱਕ ਸੱਤਰ ਆ ਜੀ।
ਇੱਕ ਸੱਤਰ, ਮਾਨਤਾਨ ਹੋ ਜੂ ਬਾਈ?
ਹਾਂਜੀ।
ਠੀਕ ਆ, ਕੱਢੀ ਬਾਹਰ ਨੂੰ ਬਾਈ, ਖੋਲ ਦੇ ਬਾਈ ਮਾੜੀ ਜੀ, ਤੋਰਦੀ ਇਹਨੂੰ।
ਆ ਬਰਾੜ ਦੀ ਕੱਟੀ ਐ ਕੀ ਟੀਕੇ ਦੀ।
ਲੈ ਮਿੱਤਰੋ, ਦੂਜਾ ਸੂਆ ਇਹ ਸੂਈ ਆ, ਤੇਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਤੇ ਰੇਟ ਇੱਕ ਲੱਖ ਸੱਤਰ ਹਜ਼ਾਰ ਆ। ਮਗਰ ਇਹਦੇ ਕੱਟੀ ਆ, ਲੇਵੇ ਭਾਂਡੇ ਵਾਲੀ ਮੈਂ, ਖੁੱਲੀ ਡੁੱਲੀ, ਲੇਵਾ ਲੂਵਾ ਚੰਗਾ ਕਰਮਾਂ ਵਾਲੀ ਦੇ ਥੱਲੇ ਦੇਖ ਸਕਦੇ। ਬਣਦੇ ਬਾਈ ਬਸ।
ਮੋੜ ਦੇ, ਮੋੜ ਲਾ, ਮੋੜ ਲਾ, ਪਿੱਛੇ ਪਿੱਛੇ ਮੋੜ ਲਾ।
ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ, ਉਸੇ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਓ ਮਿੱਤਰੋ। ਮੈਂ ਇਹ ਵੀ ਚੰਗੀ ਆ। ਦੋਵੇਂ ਮਈਆਂ ਦੇ ਥੱਲੇ ਤੇਰਾਂ ਤੇਰਾਂ ਕਿਲੋ ਦੁੱਧ ਤਿਆਰ ਆ। ਇੱਕ ਦਾ ਰੇਟ ਇੱਕ ਨੱਬੇ, ਇੱਕ ਦਾ ਰੇਟ ਇੱਕ ਸੱਤਰ ਆ। ਜਿਹੜੇ ਭਰਾ ਨੂੰ ਜਿਹੜੀ ਮੈਂਹ ਪਸੰਦ ਆ ਭਰਾਵੋ, ਗੱਲਬਾਤ ਕਰ ਸਕਦੇ ਆ। ਦੁੱਧ ਮੁੱਲ ਮਾਲਕਾਂ ਦਾ ਵਾ। ਸਾਰੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ, ਤੁਸੀਂ ਗੱਲ ਕਰ ਸਕਦੇ। ਧੰਨਵਾਦ।